Ludhiana ਦੇ ਜਲੰਧਰ ਬਾਈਪਾਸ ਡਾਕਟਰ ਅੰਬੇਦਕਰ ਭਵਨ ਵਿਖੇ 10ਵੇਂ ਮਹਾਨ ਸੰਤ ਸੰਮੇਲਨ ਤੇ ਸਮੂਹਿਕ ਵਿਵਾਹ ਸਮਾਰੋਹ ਦੇ ਆਯੋਜਨ ਸੰਬੰਧੀ ਸਤਿਗੁਰੂ ਸ਼੍ਰੀ ਰਵਿਦਾਸ ਸਮਾਜ ਸਰਤਸ ਪੰਜਾਬ ਦੇ ਵੱਲੋਂ ਪੰਜਾਬ ਪ੍ਰਧਾਨ ਆਨੰਦ ਕਿਸ਼ੋਰ ਦੀ ਅਗਵਾਈ ਹੇਠ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਸਾਡੀ ਸਮੁੱਚੀ ਟੀਮ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਅਸੀਂ ਲੋੜਵੰਦ ਲੜਕੀਆਂ ਦੇ ਸਮੂਹਿਕ ਵਿਆਹ ਕਰਦੇ ਨੇ। ਉਹਨਾਂ ਇਹ ਵੀ ਕਿਹਾ ਕਿ ਇਸ ਸਮਾਗਮ ਦੇ ਵਿੱਚ ਪੂਰੇ ਦੇਸ਼ ਭਰ ਦੇ ਸੰਤ ਸਮਾਜ ਦੇ ਲੋਕ ਸ਼ਿਰਕਤ ਕਰਨਗੇ ਅਤੇ ਆਪਣਾ ਆਸ਼ੀਰਵਾਦ ਲੁਧਿਆਣਾ ਵਾਸੀਆਂ ਨੂੰ ਦੇਣਗੇ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਜੋ ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰਡ ਸਰਤਸ ਪੰਜਾਬ ਦੀ ਜੋ ਇੱਕ ਅਹਿਮ ਮੀਟਿੰਗ ਡਾਕਟਰ BR Ambedkar ਭਵਨ, ਜਲੰਧਰ ਬਾਈਪਾਸ ਵਿਖੇ ਹੋਈ ਹੈ, ਜਿਹਦੇ ਵਿੱਚ ਮੇਨ ਏਜੰਡਾ ਜਿਹੜਾ ਆ ਉਹ ਹਰ ਸਾਲ ਦੀ ਤਰ੍ਹਾਂ ਜੋ ਸਾਡਾ ਸਾਲਾਨਾ ਸਮਾਗਮ, ਜੋ ਕਿ ਰਵਿਦਾਸੀਆ ਸਮਾਜ ਦਾ ਸਭ ਤੋਂ ਵੱਡਾ ਸਮਾਗਮ ਹੁੰਦਾ ਹੈ, ਜੋ ਕਿ ਦਾਣਾ ਮੰਡੀ Ludhiana ਵਿਖੇ ਕੀਤਾ ਜਾਂਦਾ। ਇਸ ਵਾਰ 30 ਦਸੰਬਰ ਨੂੰ 10ਵਾਂ ਮਹਾਨ ਸੰਤ ਸੰਮੇਲਨ 30 ਦਸੰਬਰ ਦਿਨ ਮੰਗਲਵਾਰ ਨੂੰ ਜਿਹੜਾ ਆ ਦਾਣਾ ਮੰਡੀ Ludhiana ਵਿਖੇ ਕਰਵਾਇਆ ਜਾ ਰਿਹਾ, ਜਿਸ ਵਿੱਚ ਹਰ ਸਾਲ ਦੀ ਤਰ੍ਹਾਂ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੀ ਜੋ ਮੈਰਿਜ ਦਾ ਪ੍ਰੋਗਰਾਮ ਹੁੰਦਾ ਹੈ। ਔਰ ਉਹਦੇ ਨਾਲ ਨਾਲ ਅੱਜ ਮੀਟਿੰਗ ਦੇ ਅੰਦਰ ਇੱਕ ਬਹੁਤ ਸਾਰੀ ਜਿਹੜੀ ਸਰਤਸ ਨੂੰ ਇੱਕ ਬਹੁਤ ਵੱਡਾ ਬਲ ਵੀ ਮਿਲਿਆ। ਤਕਰੀਬਨ 14 ਦੇ ਕਰੀਬ ਜਿਹੜੀਆਂ ਯੂਨਿਟਾਂ ਅੱਜ ਹੋਰ ਲਗਾਈਆਂ ਗਈਆਂ, ਅਲੱਗ-ਅਲੱਗ ਇਲਾਕਿਆਂ ਦੇ ਅੰਦਰੋਂ ਵੱਖ-ਵੱਖ ਸਾਥੀ ਪਹੁੰਚੇ ਨੇ। ਇਹਨਾਂ ਦਾ ਵੀ ਮੈਂ ਬਹੁਤ-ਬਹੁਤ ਧੰਨਵਾਦ ਕਰਦਾ, ਜੋ ਕਿ ਸਰਤਸ ਦੇ ਕੰਮਾਂ ਨੂੰ ਦੇਖਦੇ ਹੋਏ ਜੋ ਸਰਤਸ ਦੇ ਨਾਲ ਜੁੜੇ ਨੇ। ਤਕਰੀਬਨ 14 ਤੋਂ 15 ਯੂਨਿਟਾਂ ਜਿਹੜੀਆਂ ਅੱਜ ਨਵੀਆਂ ਨਾਲ ਸਾਡੇ ਜੁੜੀਆਂ ਗਈਆਂ ਔਰ ਆਸ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਹੜਾ ਹੈ ਸਮਾਜ ਦੀ ਸੇਵਾ ਦੇ ਲਈ ਹਰ ਵੇਲੇ ਸਾਰੇ ਸਾਥੀ ਤਿਆਰ ਰਹਿਣਗੇ। ਔਰ ਇੱਕ ਜ਼ਰੂਰੀ ਬੇਨਤੀ ਜਿਹੜੀ ਆ ਸਰਤਸ ਦੇ ਮਾਧਿਅਮ ਤੋਂ ਆਪ ਜੀ ਦੇ ਚੈਨਲ ਰਾਹੀਂ, ਆਪ ਜੀ ਦਾ ਵੀ ਬਹੁਤ-ਬਹੁਤ ਧੰਨਵਾਦ, ਕਿ 30 ਦਸੰਬਰ ਨੂੰ ਜੋ ਸਮਾਗਮ ਹੋਣ ਜਾ ਰਿਹਾ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਧਰਮ ਗੁਰੂ ਸ਼੍ਰੀ 108 ਸੰਤ ਨਿਰੰਜਨ ਦਾਸ ਜੀ ਮਹਾਰਾਜ, ਜੋ ਮੌਜੂਦਾ ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾਂ ਤੋਂ, ਔਰ ਉਹਨਾਂ ਦੇ ਨਾਲ ਸ਼੍ਰੀ 108 ਸੰਤ ਗੁਰਦੀਪ ਗਿਰੀ ਜੀ ਮਹਾਰਾਜ, 108 ਸੰਤ ਜੀ ਜਗਤਗਿਰੀ ਜੀ ਡੇਰਾ ਪਠਾਨਕੋਟ ਤੋਂ, ਉਹਨਾਂ ਦੇ ਨਾਲ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਸਾਡੇ ਪ੍ਰਧਾਨ ਸ਼੍ਰੀਮਾਨ ਸ਼੍ਰੀ 108 ਸੰਤ ਕੁਲਵੰਤ ਰਾਮ ਜੀ ਪਰੋਮਜਰਾ ਜੀ, ਔਰ ਡੇਰਾ ਨਗਰ ਤੋਂ ਸ਼੍ਰੀ 108 ਸੰਤ ਪਰਮਜੀਤ ਦਾਸ ਜੀ, ਸੰਤ ਲੇਖਰਾਜ ਜੀ, ਸ਼੍ਰੀ 108 ਸੰਤ ਬਾਬਾ ਦੇਸਰਾਜ ਜੀ, ਸੰਤ ਸ਼ੀਤਲ ਦਾਸ ਜੀ ਕਾਲੇਵਾਲ ਭਗਤਾਂ ਤੋਂ ਸੰਤ ਮਨਦੀਪ ਦਾਸ ਜੀ, ਔਰ ਸੰਤ ਬੀਬੀ ਮੀਨਾ ਦੇਵੀ ਜੀ, ਸੰਤ ਬੀਬੀ ਕ੍ਰਿਸ਼ਨਾ ਦੇਵੀ ਜੀ, ਜੋ ਕਿ ਪੰਜਾਬ ਔਰ ਹਿਮਾਚਲ ਦੇ ਵੱਖ-ਵੱਖ, ਹਰਿਆਣੇ ਦੇ ਵੱਖ-ਵੱਖ ਇਲਾਕਿਆਂ ਤੋਂ ਸੰਤ ਮਹਾਂਪੁਰਸ਼ ਪਹੁੰਚ ਰਹੇ ਨੇ। ਮੈਂ ਆਈਆਂ ਹੋਈਆਂ ਸੰਗਤਾਂ ਨੂੰ ਵੀ ਇਹ ਗੱਲ ਕਰੂੰਗਾ ਕਿ ਅੱਜ ਬਹੁਤ ਹੀ ਸੁਭਾਗਾ ਸਮਾਂ ਹੈ ਜੋ 30 ਦਸੰਬਰ ਦਾ ਆਉਣ ਜਾ ਰਿਹਾ, ਜੋ ਕਿ ਸੰਤਾਂ ਮਹਾਂਪੁਰਸ਼ਾਂ ਦਾ ਇਹ ਪਹਿਲਾ ਮੰਚ ਹੁੰਦਾ ਕਿ ਸੰਤ ਮਹਾਂਪੁਰਸ਼ ਜਿਹੜੇ ਸਾਰੇ ਹੀ ਇਕੱਠੇ ਇੱਕ ਮੰਚ ਦੇ ਉੱਤੇ ਹੁੰਦੇ ਨੇ। ਔਰ ਮੈਂ ਸੰਗਤ ਨੂੰ ਵੀ ਬੇਨਤੀ ਕਰੂੰਗਾ ਕਿ ਆਪਾਂ ਇਸ ਸਮਾਗਮ ਦੇ ਅੰਦਰ ਹੁੰਮ ਹੁਮਾ ਕੇ ਸਾਰੇ ਪਹੁੰਚੀਏ, ਤਾਂ ਜੋ ਮਹਾਰਾਜ ਦਾ ਜਸ ਗਾਇਨ ਜਿਹੜਾ ਉਹ ਸੁਣੀਏ ਔਰ ਸੰਤਾਂ ਮਹਾਂਪੁਰਸ਼ਾਂ ਦੇ ਜਿਹੜੇ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਉਹਨਾਂ ਦੇ ਪ੍ਰਵਚਨ ਸੁਣ ਕੇ ਆਪਣਾ ਜਿਹੜਾ ਜੀਵਨ ਸਫਲ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ, ਜੈ।
ਸਭ ਤੋਂ ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਦੇ ਚੈਨਲ ਰਾਹੀਂ ਜੋ ਕਿ ਅੱਜ ਦਾ ਜਿਹੜਾ ਮੀਟਿੰਗ ਬੁਲਾਈ ਆ ਅਸੀਂ, ਉਹ ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰਡ ਸਰਤਸ ਪੰਜਾਬ ਵੱਲੋਂ ਜੋ ਸਾਡਾ ਸਾਲਾਨਾ ਸਮਾਗਮ ਹੈ, ਕਿਉਂਕਿ ਸਮਾਜਿਕ ਪਰਿਵਰਤਨ ਆਰਥਿਕ ਮੁਕਤੀ ਅੰਦੋਲਨ ਦੇ ਤਹਿਤ ਇਸ ਸਮਾਗਮ ਦੇ ਵਿੱਚ ਗਰੀਬ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਆ ਔਰ ਜਿਹੜੇ ਬੱਚੇ ਗਰੀਬ ਪਰਿਵਾਰਾਂ ਦੇ ਪੜ੍ਹਨ ਦੇ ਕਾਬਲ ਹੈ, ਉਹਨਾਂ ਨੂੰ ਸਰਤਸ ਵੱਲੋਂ ਗੋਦ ਲਿਆ ਜਾਂਦਾ। ਹਰ ਸਾਲ ਇਹ ਪ੍ਰੋਗਰਾਮ ਜਿਹੜੇ ਸਮਾਜਿਕ ਪ੍ਰੋਗਰਾਮ ਹੈ, ਇਹ ਸਰਤਸ ਵੱਲੋਂ ਕੀਤੇ ਜਾਂਦੇ ਆ ਔਰ ਇਹ ਸਮਾਗਮ ਆ, ਇਹਦੀ ਰਹਿਨੁਮਾਈ ਸਾਡੇ ਜਿਹੜੇ ਸੰਤ ਮਹਾਂਪੁਰਸ਼ ਹੈ, ਡੇਰਿਆਂ ਦੇ ਮੁਖੀ ਹੈ, ਜਿੱਦਾਂ ਕਿ ਸੱਚਖੰਡ ਬੱਲਾਂ ਤੋਂ ਸੰਤ ਨਿਰੰਜਨ ਦਾਸ ਜੀ, ਪਠਾਨਕੋਟ ਤੋਂ ਸੰਤ ਗੁਰਦੀਪ ਗਿਰੀ ਜੀ ਔਰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇਕ ਸੁਸਾਇਟੀ ਪੰਜਾਬ ਦੇ ਪ੍ਰਧਾਨ ਮਾਨਯੋਗ ਸੰਤ ਕੁਲਵੰਤ ਰਾਮ ਜੀ ਔਰ ਆਦਿ ਮਹਾਂਪੁਰਸ਼ ਹੈ, ਜਿੰਨੇ ਵੀ ਸੰਤ ਮਹਾਂਪੁਰਸ਼ ਆ, ਉਹ ਇਸ ਸਮਾਗਮ ਦੀ ਅਗਵਾਈ ਕਰਦੇ ਆ। ਹੁਣ ਅਸੀਂ ਜੋ ਆਪ ਜੀ ਨੂੰ ਮਾਨਯੋਗ ਨੰਦ ਕਿਸ਼ੋਰ ਜੀ ਪ੍ਰਧਾਨ ਜੀ ਨੇ ਪ੍ਰੋਗਰਾਮ ਦਿੱਤਾ, ਉਸ ਪ੍ਰੋਗਰਾਮ ਤਹਿਤ ਔਰ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਮਾਜਿਕ ਜਥੇਬੰਦੀਆਂ ਔਰ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਗੁਰੂ ਰਵਿਦਾਸ ਸਭਾਵਾਂ, ਕਈ ਮਹੱਲਿਆਂ ਦੀਆਂ ਗੁਰੂ ਰਵਿਦਾਸ ਸਭਾਵਾਂ ਜਿਹੜੀਆਂ ਕਿ ਸਤਿਗੁਰੂ ਰਵਿਦਾਸ ਇਹ ਧਰਮ ਸਮਾਜ ਰਜਿਸਟਰਡ ਸਰਤਸ ਪੰਜਾਬ ਨੂੰ ਜੁਆਇਨ ਕੀਤਾ, ਅਸੀਂ ਆਪਣੇ ਵੱਲੋਂ ਉਹਨਾਂ ਸਭਾਵਾਂ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਅਤੇ ਜੀ ਆਇਆਂ ਵੀ ਕਹਿੰਦੇ ਹਾਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।